ਅੱਜ ਬਿਊਟੀ ਪਾਰਲਰ ਤਾਂ ਮੈਂ ਲੈ ਕੇ ਆਇਆ ਨਾ ਜਦੋਂ ਛੂੜਾ ਪਾ ਕੁੜੀ ਦੇ ਛੂੜੇ ਪਾਏ ਹੋਏ ਬਾਜੀ ਕਿੰਦੀ ਵੀ ਇੰਦਾ ਨਹੀਂ ਲੱਗਦੀਆਂ ਮੈਂ ਵੀ ਮਤੋਂ ਹੀ ਦੱਸ ਕੁੜੀ ਲਈਓ ਮੈਂਹਿੰਦੀ ਆ ਦੇਖ ਲਓ ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਬਾਜੀ ਜਿਹਨੇ ਬੇਟੀ ਦੇਣੀ ਹੁੰਦੀ ਐ ਨਾ ਇਹਨੂੰ ਬੜਾ ਕੁਝ ਦੇਣਾ ਹੀ ਪੈਂਦਾ ਤੇ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਦਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਹਾਲ ਇੰਨਾ ਬੇਹਾਲ ਐ ਕਿ ਕੁੜੀ ਨੂੰ ਵਿਆਉਣ ਮੁੰਡਾ ਨਹੀਂ ਆਇਆ ਇਹਨਾਂ ਤੇ ਪਹਿਲਾਂ ਤਾਂ ਲੱਖ ਲੱਖ ਲਾਂਤਾਂ ਪੈਣੀਆਂ ਚਾਹੀਦੀਆਂ ਐਡਾਂ ਦੇ ਦਾਜ ਦੇ ਲੋਭੀਆਂ ਦੇ ਪੂਰਾ ਮਾਮਲਾ ਲੁਧਿਆਣੇ ਦਾ ਆ ਸਾਰਾ ਕੁਝ ਹੋ ਗਿਆ ਜਾਗੋ ਵਾਲੀ ਰਾਤ ਵੀ ਆ ਕੁੜੀ ਨੇ ਮਹਿੰਦੀ ਵੀ ਸਜਾਈ ਹੋਈ ਆ ਮਾਪੇ ਭੰਗੜਾ ਪਾਉਂਦੇ ਨਜ਼ਰ ਆਉਂਦੇ ਨੇ ਪਰ ਬਰਾਤ ਤੋਂ ਇੱਕ ਦਿਨ ਪਹਿਲਾਂ ਯਾਨੀ ਮੇਲ ਵਾਲੇ ਦਿਨ ਮੁੰਡਾ ਫੋਨ ਕਰਦਾ ਵੀ ਸਾਰੀਆਂ ਡਿਮਾਂਡਾਂ ਪੂਰੀਆਂ ਕਰਤੀਆਂ ਬਸ ਇੱਕ ਕਰੈਟਾ ਦੇ ਦੋ ਘਰ ਵਾਲੇ ਕਹਿੰਦੇ ਹੱਥ ਖੜੇ ਆ ਵੀ ਕਰੈਟਾ ਈਡੀ ਜਲਦੀ ਕਿੱਥੇ ਲਿਆ ਕੇ ਖਲਾਰ ਦੀਏ ਕਹਿੰਦਾ ਨਹੀਂ ਕਰੈਟਾ ਲਿਆਓ ਜਦੋਂ ਗੱਲ ਨਹੀਂ ਮੰਨੀ ਗਈ ਤਾਂ ਮੁੰਡੇ ਨੇ ਬਰਾਤ ਲਿਆਉਣ ਤੋਂ ਮਨਾ ਕਰ ਦਿੱਤਾ ਦੇਜ ਦੀ ਡਿਮਾਂਡ ਪੂਰੀ ਨਹੀਂ ਹੋਈ ਤਾਂ ਮੁੰਡਾ ਬਰਾਤ ਲੈ ਕੇ ਨਹੀਂ ਆਇਆ ਲੁਧਿਆਣੇ ਦਾ ਇਹ ਪੂਰਾ ਮਾਮਲਾ ਆ ਔਰ ਐਡੀਆਂ ਲਾਂ ਤਾਂ ਮੈਨੂੰ ਲੱਗਦਾ ਇਹਨਾਂ ਨੂੰ ਪੈਣੀਆਂ ਚਾਹੀਦੀਆਂ ਜਿੰਨੀਆਂ ਕਿ ਉਸ ਤੋਂ ਵੀ ਘਟਾ ਹੈ ਅਸਲ ਮੁੰਡੇ ਦੇ ਪਰਿਵਾਰ ਦੇ ਵੱਲੋਂ ਵਾਰ-ਵਾਰ ਕੋਈ ਬਹਾਨਾ ਬਣਾਇਆ ਗਿਆ ਤੇ ਦੁਲਨ ਦਾ ਪਰਿਵਾਰ ਬਰਾਤ ਦਾ ਲੰਬੇ ਸਮੇਂ ਤੋਂ ਇੰਤਜ਼ਾਰ ਕਰਦਾ ਰਿਹਾ ਜਦੋਂ ਮੁੰਡਾ ਤੇ ਮੁੰਡਾ ਦੇ ਪੱਖ ਤੋਂ ਕੋਈ ਵੀ ਉੱਥੇ ਨਹੀਂ ਪਹੁੰਚਿਆ ਤੇ ਕਾਫੀ ਜਦੋਜਾਜਬਾਦ ਵਿਚੋਲੇ ਨੇ ਉਹਨਾਂ ਨੂੰ ਦੱਸਿਆ ਕਿ ਮੁੰਡੇ ਦਾ ਪਰਿਵਾਰ ਦੇ ਵੱਲੋਂ ਗੱਡੀ ਅਤੇ 25 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜਿਸ ਨੂੰ ਪੂਰਾ ਨਾ ਕੀਤਾ ਗਿਆ ਤੇ ਉਹ ਬਰਾਤ ਲੈ ਕੇ ਨਹੀਂ ਆ ਰਿਹਾ ਜਿਸ ਤੋਂ ਬਾਅਦ ਕੁੜੀ ਪਾਕ ਉੱਪਰ ਜਿਹੜਾ ਇੱਕ ਕਹਿਰ ਟੁੱਟ ਜਾਂਦਾ ਆ ਉਹਨਾਂ ਦੇ ਕੋਲ ਤੇ ਸ਼ਬਦ ਵੀ ਨਹੀਂ ਰਹੀ ਕੋਈ ਕੀ ਕਹਿਣ ਜੇ ਦੀਤੀ ਤਿਆਰ ਹੋਣ ਨੂੰ ਪਾਰਲਰ ਚੋਂ ਗਈ ਹੋਵੇ ਬਰਾਤ ਦੇ ਲਈ ਸਾਰਾ ਮੰਡਮ ਸੱਜ ਗਿਆ ਹੋਵੇ ਰਿਸ਼ਤੇਦਾਰ ਖੜੇ ਹੋਣ ਤੇ ਬਰਾਤ ਕਿਉਂਕਿ ਦੇਖੋ ਜੋ ਤੱਕ ਬਰਾਤ ਵੀ ਪਹੁੰਚ ਜਵੇ ਤੇ ਮਾਪੇ ਜਿਹੜੇ ਨੇ ਉਹ ਹਮੇਸ਼ਾ ਨੀਵੇਂ ਹੋ ਕੇ ਬੈਠੇ ਰਹਿੰਦੇ ਆ ਵੀ ਕੋਈ ਊਣਤਾ ਹੀ ਨਾ ਰਹਿ ਜਵੇ ਬਰਾਤ ਸਾਡੀ ਜਿਹੜੀ ਚੰਗੇ ਜਿਹੇ ਤਰੀਕੇ ਦੇ ਨਾਲ ਮੁੜ ਜਵੇ ਜਿਨ੍ਹਾਂ ਦੀਤੀ ਮਹਿੰਦੀ ਲੱਗੇ ਹੱਥਾਂ ਦੇ ਨਾਲ ਤਿਆਰ ਵਿਆਰ ਹੋਈ ਉਹਦੀ ਬਰਾਤ ਨਾ ਟੁੱਕੇ ਦੋਨਾਂ ਦੇ ਉੱਤੇ ਕੀ ਹੱਸਰ ਹੋਏਗਾ ਐਦਾਂ ਦੇ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਆਂ ਵੀ ਇਹ ਪੂਰਾ ਸਮਾਜ ਦੇ ਵਿੱਚੋਂ ਗੱਢਣੇ ਚਾਹੀਦੇ ਆਂ ਫਿਲਹਾਲ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਮੁੰਡੇ ਦੇ ਪਰਿਵਾਰ ਨੇ ਜੋ ਕੁਝ ਮੰਗਿਆ ਉਹ ਦਿੱਤਾ ਮਗਰ ਬਾਅਦ ਵਿੱਚ ਉਹਨਾਂ ਨੇ ਇੱਕ ਗੱਡੀ ਤੇ 25 ਲੱਖ ਰੁਪਇਆ ਕੈਸ਼ ਮੰਗ ਲਿਆ ਜਿਹੜਾ ਕਿ ਉਹ ਸਮੇਂ ਰਹਿੰਦੇ ਪੂਰਾ ਨਹੀਂ ਸੀ ਕਰ ਸਕਦੇ ਪਰ ਦੋਲਾ ਬਰਾਤ ਲੈ ਕੇ ਨਹੀਂ ਆਇਆ ਫੋਨ ਕਰ ਦਿੱਤਾ ਕਿ ਉਹ बार-बार ਨਾ ਫੋਨ ਲਾਉਣ ਕਿਉਂਕਿ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਹੋ ਗਿਆ ਅਖੀਰ ਜਦੋਂ ਇੰਤਜ਼ਾਰ ਖਤਮ ਹੋਇਆ ਤਾਂ ਬਚੋਲੇ ਨੇ ਫਿਰ ਗੱਲ ਹੀ ਦੱਸ ਦਿੱਤੀ ਕਿ ਉਹ ਇਹ ਚੀਜ਼ ਮੰਗਦੇ ਆ ਐਡਾ ਮਾੜਾ ਹਾਲ ਆ ਸਾਡਾ ਕਿਦੋਂ ਤੇ ਅਸੀਂ ਇੰਨੇ ਲੋਭੀ ਹੋ ਗਏ ਆ ਹਾਲਾਂਕਿ ਅਸੀਂ ਪੰਜਾਬ ਦੇ ਵਿੱਚ ਸੋਚਦੇ ਸੀ ਵੀ ਇਹ ਸਾਰੀਆਂ ਚੀਜ਼ਾਂ ਨਹੀਂ ਹੋਣੀਆਂ ਪਰ ਇਹ ਲੁਧਿਆਣੇ ਦਾ ਮਾਮਲਾ ਆ ਔਰ ਲੁਧਿਆਣੇ ਦੇ ਵਿੱਚ ਧੀ ਜਿਹੜੀ ਆ ਉਹ ਉਸ ਦੀ ਬਰਾਤ ਟੁੱਕਣ ਤੋਂ ਪਹਿਲਾਂ ਹੀ ਸਭ ਕੁਝ ਇਹ ਹੋ ਗਿਆ ਫਿਲਹਾਲ ਸਾਡੀ ਗੱਲਬਾਤ ਵੀ ਹੋਈ ਆ ਉਹ ਵੀ ਸੁਣਾਉਣੀ ਆ ਤੁਹਾਨੂੰ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ ਅੱਛਾ ਕਿੱਥੇ ਰਹਿੰਦੇ ਹੋ ਸਿਵਲ ਨੇਂ ਜੀ ਕਸ਼ਪੂਰੀ ਅੱਛਾ ਕੀ ਹੋਇਆ ਮੇ ਬੇਟੀ ਦੀ ਸ਼ਾਦੀ ਸੀ ਜੀ ਅੱਜ ਅੱਜ ਬਰਾਤ ਨੇ ਆਣਾ ਸੀ ਭਾਈ ਕਿਉਂ ਇਹੀ ਦੇ ਕੱਲ ਸਗਨ ਦੇ ਕਿ ਆਏ ਸੀਗੇ ਸਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ ਜਿਹੜੀ ਕਿ ਵਿਚੋਲੇ ਥਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕ੍ਰੈਟਾ ਗੱਡੀ ਚਾਹੀਦੀ ਆ ਹੁਣ ਆ ਰਹੇ ਨੇ ਸਵੇਰੇ ਮੈਂ ਚਲੋ ਮੈਨੂੰ ਟਾਈਮ ਤਾਂ ਦਿਓ ਮੈਂ ਕੋਈ ਗੱਲ ਨਹੀਂ ਸੋਚ ਲੂੰਗਾ ਫਿਰ ਜੀ ਆ ਰਹੇ ਆ ਜਾਂ ਜਾ ਰਹੇ ਆ ਮੁੰਡੇ ਤੇ ਬੁੜੇ ਤੇ ਵੀ ਖਰਾਬ ਹੋ ਗਈ ਮੁੰਡੇ ਦੀ ਫਾਦੇ ਤੇ ਵੀ ਖਰਾਬ ਹੋ ਗਿਆ ਤੇ ਧੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ ਫਿਰ ਅਸੀਂ ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ 2250 ਬੰਦਾ ਉਹਨਾਂ ਦਾ 300 ਬੰਦਾ ਲਖਾਇਆ ਹੋਇਆ ਆਇਆ ਤਾਂ ਉਹਨਾਂ ਦਾ ਕੋਈ ਵਾ ਨਹੀਂ ਅਸੀਂ ਕਿਸੇ ਨੂੰ ਬਾਣਾ ਮਾਰ ਰਹੇ ਆ ਵੀ ਮੁੰਡੇ ਦੇ ਪਿਓ ਦੀ ਤਵੇਦ ਖਰਾਬ ਹੋ ਗਈ ਚਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ ਆ ਜਾਣਗੇ ਚਲੋ ਕੁੜੀ ਨੂੰ ਹੀ ਲੈ ਜਾਣਗੇ ਚਲੋ ਕਾਸਾ ਲਾ ਬੈਰਣ ਜੀ ਆਹ ਤਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ ਜਾ ਕੇ ਤੁਸੀਂ ਪੁੱਛ ਸਕਦੇ ਆ ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀ ਆ ਕਾਰ ਡੱਬਾ ਸਾਰਾ ਕੁਝ ਅੱਜ ਵਿਆਹ ਹੀ ਅੱਜ ਆ ਤਾਂ ਬੰਦੇ ਨੇ ਕੀ ਸਾਰਾ ਕੁਝ ਬੰਡਿਆ ਹੋਵੇ ਉਰਾ ਹਾਲ ਹੋ ਜਵੇ ਬੰਦੇ ਨਾਲ ਬੰਦੇ ਤੇ ਕੀ ਵੀ ਤੂ ਆਜ ਹਾਲ ਹੋਇਆ ਜੀ ਸਾਡੇ ਨਾਲ ਬੜਾ ਸੁਪਨੇ ਸਨ ਜੋਏ ਨੀ ਬੜਾ ਕੁਝ ਸੋਚਿਆ ਹਣਾ ਆ ਦੇਖੋ ਜੀ ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ ਪੂਰਾ ਪਾਇਆ ਹੋਇਆ ਕੁੜੀ ਨੇ ਜੀ ਕੱਲ ਮਾਮਿਆਂ ਨੇ ਕਰਾਇਆ ਸਾਰਾ ਉਹਦਾ ਪੂਰਾ ਪਾਇਆ ਕੱਲ ਜੀ ਕੀ ਕਹਿੰਦੇ ਹੁੰਦੇ ਇਹ ਨਹੀਂ ਉਹ ਕੱਲ ਸਾਂਤ ਕਰਾਈ ਚਾਰੇ 4 4 5 5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਆ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਦੇ ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆਇਆ ਉਹ ਕੁੜੀ ਦੇ ਚੂੜੇ ਪਾਏ ਹੋਏ ਬਾਜੀ ਇਦਾਂ ਦੀ ਲੱਗਦੀ ਆ ਮੈਂ ਇਦਾਂ ਦੇ ਲੱਗਦੀ ਈ ਦਿੱਤੋ ਕੀ ਦੱਸ ਕੁੜੀ ਦੇ ਉੱਪਰ ਮਹਿੰਦੀ ਆ ਦੇਖ ਲਓ ਆ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ ਕਿੰਨੇ ਮਹੀਨਿਆਂ ਤੋਂ ਪਿਆਰੀਆਂ ਕਰਦੇ ਸੀ ਇਹ ਤਾਂ ਉਹ ਹਾਲੋ ਤਾਂ ਹੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ ਜੀ ਲੱਗੇ ਹੋਇਆ ਮੁੰਡਾ ਮੇਰਾ ਬਾਹਰ ਮੈਂ ਕੱਲਾ ਮੇਰੀ ਬਸ ਹੋ ਗਈ ਜੀ ਮੁੰਡਾ ਵੀ ਨਹੀਂ ਮੇਰਾ ਆ ਸਕਿਆ ਕਿ ਚੱਲ ਕੁੜੀ ਆਪਣੇ ਘਰ ਜਾਵੇ ਕੋਈ ਗੱਲ ਨਹੀਂ ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ ਉਹ ਕੋਈ 3 ਮਾ ਪੱਟੀ ਮਾ 2.5 ਮਾ ਕਿਹੜਾ ਹੁੰਦਾ ਸਾਲ ਲੱਗ ਜਾਣਾ 6 ਮਾ ਸਾਲ ਫਿਰ ਅਸੀਂ ਕਰਨਾ ਨਹੀਂ ਆ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ 27 ਦਸੰਬਰ ਦੇ ਡੈਡ ਘਟਵਾਈ ਇਹਨਾਂ ਨੇ ਅੱਜ ਕਾ ਠੀਕ ਹੈ ਜੀ ਕਾਰ ਡੱਬਾ ਜੋ ਕੁਝ ਵੀ ਹੈ ਮੈਂ ਕੋਈ ਮਾੜਾ ਨਹੀਂ ਕੀਤਾ ਵਧੀਆ ਤੋਂ ਵਧੀਆ ਕੀਤਾ ਆ ਵੀਡੀਓ ਦਿਖਾ ਦਿੰਦੇ ਹਾਂ ਸੋ ਵੀਰੇ ਪਹਿਲਾਂ ਚ ਜਾ 24 ਨਵੰਬਰ ਮੁੰਚਾਰ ਮੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ ਮੈਂ ਕਿਹਾ ਹੋ ਜੂਗੀ ਜੀ ਜਵਾਈ ਦੀ ਮੰਦਰੀ ਭਰਾ ਦੀ ਮੰਦਰੀ ਪਿਓ ਦੀ ਮੰਦਰੀ ਮਾਮੇ ਦੀ ਮੰਦਰੀ ਇੱਕ ਮਾਮੇ ਦੀ ਮੰਦਰੀ ਜੋ ਮੈਂ ਕਹਿੰਦਾ ਇੱਕ ਕੜਾ ਟੱਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ ਕੈਸ਼ ਵੀ ਦਿੱਤਾ ਲੇਕਿਨ ਮੇਰੇ ਕੋ ਥੋੜਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਨੇ ਮੇਰਾ ਹਾਲ ਕੀਤਾ ਮਾਫੀਆਂ ਮੰਗਦੇ ਪੈਨੇ ਸਾਨੂੰ ਮਾਫ ਕਰਦੇ ਹੋ ਮਾਫ ਕਰਦੇ ਹੋ ਮੈਂ ਕਹਿੰਦਾ ਤੁਹਾਡੀ ਮਾਫੀ ਦੇਣਾ ਮੇਰਾ ਘਾਟਾ ਨਹੀਂ ਪੂਰਾ ਹੋਣਾ ਮੈਂ ਕਿੱਧਰ ਜਾਵਾਂ ਦੱਸੋ ਸਰ ਲੱਗਦਾ ਨਹੀਂ ਕਿ ਜੇਕਰ ਇਦਾਂ ਦੇ ਲਾਲਚੀ ਘਰ ਜਾਂਦੀ ਬੇਟੀ ਤਾਂ ਸ਼ਾਇਦ ਹੋਰ ਦੁਖੀ ਹੁੰਦੀ ਮਾਜੀ ਜਿਨੇ ਬੇਟੀ ਦੇਣੀ ਹੁੰਦੀ ਐ ਨਾ ਜੀ ਉਹਨੂੰ ਬੜਾ ਕੁਝ ਦੇਣਾ ਹੀ ਪੈਂਦਾ ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ ਕੋਈ ਨਹੀਂ ਛੱਡਦਾ ਹੈਗਾ ਕੋਈ ਵੀ ਨਹੀਂ ਛੱਡਦਾ ਮੈਨੂੰ ਵੱਧ ਤੋਂ ਵੱਧ ਆਵੇ ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ ਹੋਰ ਹੈ ਕੀ ਆ ਦੇਹਜ ਪਤਾ ਇੱਥੇ ਤਾਂ ਸਾਲਾ ਕਰਨ ਵਾਲੇ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ 21ਵੀਂ ਸਦੀ ਸਰ ਖਤਮ ਹੋ ਦੇਹਜ ਪ੍ਰਥਾ ਦਾ ਆ ਤੁਹਾਡੇ ਸਾਹਮਣੇ ਆ ਹੀ ਦੇਖ ਲਓ ਉਹ ਚਲੋ ਜਾ ਕੇ ਹੁਣ ਮਾਫੀਆਂ ਮੰਗਦੇ ਪਏ ਨੇ ਉਹਦੀ ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ ਬੇਟੀ ਦੀ ਕੀ ਹਾਲਤ ਹੈ ਦੇਖ ਲੋ ਜਾ ਕੇ ਤੁਸੀਂ ਘਰ ਅਜੇ ਰੋਈ ਜਾ ਰਹੀ ਹੈ ਜੀ ਮਾਂ ਨੇ ਕਿਦਾਂ ਕਿਦਾਂ ਉਹਦੀਆਂ ਉਹਦੇ ਮਹਿੰਦੀਆਂ ਦੇਖੋ ਜਾ ਕੇ ਬਿਊਟੀ ਪਾਰਲਰ ਤੋਂ ਸਜ ਕੇ ਆਈ ਹੋਈ ਕੁੜੀ ਹੋਵੇ ਸਟੇਜ ਤੇ ਜਿਹਨੇ ਚੜ੍ਹਨਾ ਹੋਵੇ ਕਿਦਾਂ ਤਿਆਰੀਆਂ ਕਰ ਰਹੇ ਸੀ ਕੋਈ ਇੱਕ ਮਾਂ ਵਾਸਤੇ ਧੀ ਨੂੰ ਤੋਰੇ ਕਿ ਜਦੋਂ ਤੋਰ ਨਾ ਹੁੰਦਾ ਸਭ ਤੋਂ ਅਹਿਮ ਹੁੰਦਾ ਵਾ ਸਭ ਤੋਂ ਦੁਖੀ ਵਾਲੀ ਘੜੀ ਵੀ ਹੁੰਦੀ ਔਰ ਔਰ ਉਸ ਲਈ ਖੁਸ਼ੀ ਵੀ ਇੱਕ ਲਹਿਰ ਹੁੰਦੀ ਹਾਂਜੀ ਠੀਕ ਹੈ ਮੇਰੀ ਤਾਂ ਬੇਟੀ ਘਰ ਬੈਠੀ ਆ ਤਿਆਰ ਹੋਈ ਹੋਈ ਸਗਨਾਂ ਦੇ ਕੱਪੜੇ ਪਾਏ ਹੋਏ ਮੈਂ ਕਿੰਦਾ ਉਹਨੂੰ ਕਹਿ ਦਵਾਂ ਕਿ ਚੂੜਾ ਲਾ ਦੇ ਨਹੀਂ ਲੰਦਾ ਮੇਰੇ ਕੋਲ ਜੂੜਾ ਕਿੰਨੀ ਦੇ ਤੋ ਤਿਆਰੀਆਂ ਚੱਲ ਰਹੀਆਂ ਸੀ ਬਾਦ ਉਸ ਉਹਨਾਂ ਤੋਂ ਹੀ ਚਾਰੇ ਕੰਮ ਦੀ ਦਮਤੀ ਹੁੰਦੀ ਹੈ ਮੈਂ ਦੋ ਸਾਲਾਂ ਤੋਂ ਦੇਰੀ ਕਰ ਰਹੀ ਹਾਂ ਇਹ ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ ਛੋਟ ਛੋਟੀ ਹਰੇਕ ਮਨ ਪਸੰਦ ਚੀਜ਼ ਦੇ ਤੂੰ ਯਾਰ ਸੂਟ ਕਿਤੇ ਹੋਏ ਪੈਕ ਕੀਤਾ ਹੁਣ ਕੀ ਜਾਨਨੀ ਮੈਨੂੰ ਇਨਸਾਫ ਚਾਹੀਦਾ ਬੇਟੀ ਨੂੰ ਇਨਸਾਫ ਚਾਹੀਦਾ ਬਿਲਕੁਲ ਹੈਗੀ ਫੋਟੋ ਮੇਰਾ ਨਾਮ ਦਵਿੰਦਰਾ ਜੀ ਅੱਛਾ ਕੀ ਤੁਹਾਡੀ ਮੇਰੀ ਭਾਂਜੀ ਲੱਗਦੀ ਸੀਗੀ ਜੀ ਕੀ ਹੋਇਆ ਕੱਲ ਸ਼ਾਮੀ ਸੈਂਤ ਕਰਾ ਕੇ ਆਏ ਆ ਜੀ ਅਸੀਂ ਸ਼ਗਨ ਕਰਕੇ ਆਏ ਆ ਸਵੇਰੇ ਤੇ ਸਵੇਰ ਦੇ ਉੱਥੇ ਖੜੇ ਆ ਪੈਲੈਸ ਦੇ ਬਾਹਰ ਬਰਾਤ ਹੀ ਨਹੀਂ ਆ ਰਹੀ ਹੈਗੀ ਬਾਣੇ ਲਾਈ ਜਾਂਦੇ ਆ ਕਦੇ ਕਦੇ ਆ ਰਹੇ ਆ ਜੇ ਪਿਓ ਦੀ ਤੀਵਿਧ ਖਰਾਬ ਹੈਗੀ ਜੀ ਮੁੰਡਾ ਵੀ ਕਿਤੇ ਗਿਆ ਹੋਇਆ ਜੀ ਮੁੰਡਾ ਵੀ ਆ ਰਿਹਾ ਹੈਗਾ ਬਸ ਸਾਨੂੰ ਕਹਾਣੀਆਂ ਸੁਣਾਣ ਲੱਗਿਆ ਤੁਹਾਨੂੰ 2:30 ਵਜੇ ਤੱਕ ਉਹਨਾਂ ਨੇ ਸਾਨੂੰ 2:30 ਟਾਈਮ ਰੱਖਿਆ ਜੀ ਫਿਰ ਮਿਲ ਕੇ ਆਇਆ ਜਾ ਕੇ ਜੀ ਹੁਣ ਨੀਲੋ ਜਾ ਕੇ ਉੱਥੇ ਮਾਫੀ ਮੰਗੀ ਜਾਂਦੇ ਆ ਜੀ ਕੁਝ ਹੈ ਕੋਣ ਨੇ ਪਤਾ ਨਹੀਂ ਸਾਡੀ ਰਿਸ਼ਤਦਾਰੀ ਦੇ ਵਿੱਚ ਹੀ ਪਿੰਦੇ ਸੀਗੇ ਦੀਦੀ ਉਹਨਾਂ ਦੇ ਰਿਸ਼ਤਦਾਰੀ ਦੇ ਵਿੱਚ ਹੀ ਨੇ ਮੇਰੀ ਸਿਸਟਰ ਹੈਗਾ ਜੀ ਨਾਮ ਕੀ ਚਤ੍ਰੇਸ਼ ਨਾਮ ਹੈ ਮੁੰਡੇ ਦਾ ਨਾਮ ਮੁੰਡਿਆ ਦਾ ਚਤ੍ਰੇਸ਼ ਹੈਗਾ ਪਿਤਾ ਦਾ ਪਿਤਾ ਦਾ ਗੋਪਾਲ ਗੋਪਾਲ ਜੀ ਕੀ ਕੰਮ ਕਰਦੇ ਨੇ ਉਹਨਾਂ ਦਾ ਸ਼ੁਕਰ ਬੰਦੀ ਹੈ ਸ਼ੁਕਰ ਬੰਦੀ ਹੈ ਉਹਨਾਂ ਦੇ ਬਰਿੰਡੇ ਸ਼ੁਕਰ ਬੰਦੀ ਹੈ ਫੇਰ ਦਾ ਕੰਮ ਹੈ ਇੱਥੇ ਸ਼ੁਕਰ ਬੰਦੀ ਹੈ ਜੀ ਠੀਕ ਹੈ ਇਹਦਾ ਮਾਮਾ ਮਸਤਾਨਾ ਮਕੈਨਿਕਲ ਵਾਲੇ ਇੱਥੇ ਮਸਤਾਨਾ ਮਕੈਨਿਕਲ ਹਾਲ ਦਾ ਮਾਮਾ ਜੀ ਕੌਣ ਨੇ ਹੋਰ ਉਹਨਾਂ ਦੇ ਰਿਸ਼ਤੇਦਾਰ ਕੋਈ ਰਿਸ਼ਤੇਦਾਰ ਮੈਨੂੰ ਕੋਈ ਉਹਨਾਂ ਧਿਆਨ ਨਹੀਂ ਹੈਗੇ ਮੇਰੇ ਜੀਜਾ ਜੀ ਹੈਗੇ ਉਹਨਾਂ ਨੂੰ ਪਤਾ ਹੈਗਾ ਇਹ ਇਨਸਾਫ ਚਾਹੀਦਾ ਹੈਗਾ ਭਾਜੀ ਇਹੋ ਜਿਹੇ ਬੰਦੇ ਨੂੰ ਤਾਂ ਬੰਦਾ ਖਿੱਚੇ ਪਤਾ ਲੱਗੇ ਉਹਨਾਂ ਨੂੰ ਵੀ ਹਾਂ ਵੀ ਜ਼ਿੰਦਗੀ ਦੇ ਵਿੱਚ ਕਿਹੜਾ ਹੋਟਲ ਸੀਗਾ ਇਹ ਜਿੱਥੇ ਆਪਾਂ ਗਏ ਸੀਗੇ ਹੋਟਲ ਫੋਟੋ ਕਰਾਉਣ ਦੇ ਵਿੱਚ ਗਏ ਆ ਜੀ ਅਸੀਂ ਬਰਿੰਡੇ ਦੇ ਉੱਤੇ ਸਗਨ ਦੇਖ ਕੇ ਆਏ ਆ ਕੁੜੀਆਂ ਦਾ ਵਿਆਹ ਕਰਦੇ ਸੀ ਕਰਜ਼ਾ ਵੀ ਲੱਗਾ ਲੈਣਾ ਪਿਆ ਕਰਜ਼ਾ ਵੀ ਸਭ ਕੁਝ ਹੁੰਦਾ ਹੈਗਾ ਭਾਜੀ ਕਰਜ਼ਾ ਲੈਣਾ ਪੈਂਦਾ ਹੈਗਾ ਬਹੁਤ ਕੁਝ ਕਰਨਾ ਪੈਂਦਾ ਹੈਗਾ ਜੀ ਮਤਲਬ ਕਿ ਬਸ ਹੋਈ ਤੈਨੂੰ ਪਤਾ ਹੀ ਹੈਗਾ ਇਹ ਕੁੜੀਆਂ ਦੇ ਵਿਆਹ ਕਰਾ ਜਿਹੜਾ ਸੋਖੇ ਪੇ